ਠੀਕ ਆ। ਪਾਪਾ, ਮੇਰੀ ਪਾਠ ਵਾਲੀ ਵੀਡੀਓ ਬਣਾ ਦਿਓ ਨਾ ਉੱਤੇ ਜਾ ਕੇ।
ਮੇਰੇ ਮੇਰੇ ਕੋਲ ਆਈ ਜਾਂਦੀ ਆ।
ਹੈਂ?
ਜੀ, ਮੇਰੇ ਕੋਲ ਆਈ ਜਾਂਦੀ ਆ।
ਕੀ?
ਫੋਟੋ ਮੇਰੀ।
ਤੇਰੀ ਫੋਟੋ ਆਉਂਦੀ, ਸਹਿਜ ਦੀ ਫੋਟੋ ਕੇ ਵੀਡੀਓ ਬਣਾਈ ਜਾਂਦਾ ਮੈਂ ਤਾਂ।
ਕਿੰਨੀ ਪਾਗਲ, ਕਿੰਨਾ ਕਿੰਨੀ ਗੰਦੀ ਫੋਟੋ ਤੇ ਇਹਦਾ ਖਾਣ ਦਾ।
ਚੁੱਪ ਕਰ ਜਾ ਜੀ, ਬਾਲਾ ਬਗ ਬਗ ਬੋਲਦੀ ਆ ਜਵਾਨ ਕੈਂਸੀ ਆ।
ਇਹਦੀ ਗੰਦੀ, ਕਿੰਨੀ ਗੰਦੀ ਫੋਟੋ ਇਹਦੀ, ਕਿੰਨੀ ਗੰਦੀ ਫੋਟੋ ਇਹਦੀ।
ਤੇ ਤੂੰ ਬਹਿ ਨਚਾਰ ਬਣ ਕੇ।
ਕਿਹਦੇ ਕੋਲ ਜਾਏਗਾ, ਕਿ ਮੇਰੇ ਕੋਲ ਕਿ ਸ਼ਾਰਾ ਵਾਲੇ ਕੋਲ?
ਮੈਂ ਜਾਊਂਗੀ ਸਰਦਾਰਾ ਕੋਲ।
ਤੇ ਮੈਂ ਤਾਂ ਮੰਮੀ ਆ ਹੁਣ ਲੱਗਦਾ ਮੰਮੀ।
ਮੈਂ ਸਿੱਖਣੀ ਬਣੂੰਗੀ, ਸਿੱਖਣੀ, ਉਹ ਵੀ ਪੰਜਾਬੀ ਟੀਚਰ ਬਣੂੰਗੀ, ਪੰਜਾਬੀ ਟੀਚਰ।
ਚਾਬੀ ਟੀਚਰ ਬਣ ਗਈ, ਡਾਕਟਰ ਵੀ ਬਣ ਗਈ।
ਮੈਂ ਟੀਚਰ ਬਣੂੰਗੀ ਪੰਜਾਬੀ ਵਾਲੀ, ਉਹ ਵੀ ਸੈਕਰਡ ਹਾਰਟ ਸਕੂਲ।
ਠੀਕ ਆ। ਇਹ ਤਾਂ ਇਹ ਤਾਂ ਡਾਕਟਰ ਬਣੂਗਾ ਪਿਓ ਜਿਹਾ।